ਪੰਜਾਬ ਦੇ ਮੁੱਖ ਮੰਤਰੀ ਸਮੇਤ ਵਿਧਾਇਕਾਂ ਦੇ ਹਾਲਾਤ ਇਹ ਨੇ ਕਿ ਕੋਈ ਐਮਐਲਏ ਤਾਂ ਆਪਣੇ ਵਰਕਰਾਂ ਦੀਆਂ ਘਰ ਵਾਲੀਆਂ ਨੂੰ ਕਹਿ ਰਿਹਾ ਕਿ ਸਾਡੇ ਘਰੇ ਛੱਡ ਜਾਓ, ਛੱਡ ਜਾਂਦੇ ਨੇ। ਆ ਇੱਕ ਮੈਸਰਖਾਨੇ ਵਾਲੇ ਦਾ ਗਾਹ ਪਿਆ ਹੋਇਆ, ਕਹਿੰਦੇ ਮਹਿਲਾ ਸਰਪੰਚ ਦੇ ਘਰੀ ਜਾ ਵੜਿਆ। ਇਸ ਤੋਂ ਅੱਗੇ ਹੁਣ ਬੋਲਣ ਦੀ ਮੇਰੀ ਵੀ ਹਿੰਮਤ ਨਹੀਂ ਕਿ ਲਾਈਵ ਚੱਲੀ ਜਾਂਦਾ ਕਿ ਧੀਆਂ ਭੈਣਾਂ ਨੇ ਸਾਰਿਆਂ ਨੇ ਸੁਣਨਾ ਹੈ। ਗੱਲ ਤੁਸੀਂ ਆਪ ਹੀ ਸਮਝੋ ਕਿ ਹਾਲਾਤ ਕੀ ਨੇ। ਮੁੱਖ ਮੰਤਰੀ ਤੇ ਦੋਸ਼ ਲੱਗਦੇ ਨੇ ਕਿ ਮਹਿਲਾ ਅਫਸਰ ਨਾਲ ਬਦਸਲੂਕੀ ਕਰਦਾ। ਆ ਇੱਕ ਹਫ਼ਤੇ 'ਚ ਹੀ ਹੋਈਆਂ ਤਿੰਨ ਘਟਨਾਵਾਂ, ਮੁੱਖ ਮੰਤਰੀ ਦੇ ਇਹ ਦੋਸ਼ ਲੱਗ ਰਹੇ ਨੇ। ਸੋ ਜਿਹੋ ਜੀ ਕੋਕੋ ਹੈ, ਬੱਚੇ ਤਾਂ ਇਹੋ ਜਿਹੇ ਹੋਣੇ ਹੀ ਨੇ। ਜਦੋਂ ਮੁੱਖ ਮੰਤਰੀ ਵਿਧਾਨ ਸਭਾ 'ਚ ਕਹਿੰਦਾ ਕਿ ਅਸੀਂ ਤਾਂ ਇਹੋ ਜਿਹੇ ਹੀ ਆ, ਅਸੀਂ ਤਾਂ ਪੈਗ ਵੀ ਲਾ ਸਕਦੇ ਹਾਂ, ਅਸੀਂ ਧੀਆਂ ਭੈਣਾਂ ਨੂੰ ਗਾਲਾਂ ਵੀ ਕੱਢ ਸਕਦੇ ਹਾਂ, ਅਸੀਂ ਛੇੜ ਛੇੜ ਵੀ ਸਕਦੇ ਹਾਂ, ਅਸੀਂ ਸਾਰਾ ਕੁਝ ਕਰ ਸਕਦੇ ਹਾਂ, ਸਾਨੂੰ ਸਾਰਾ ਕੁਝ ਮਾਫ ਹੈ, ਕਿਉਂਕਿ ਸਾਨੂੰ ਪੰਜਾਬੀਆਂ ਨੇ ਵੋਟਾਂ ਪਾ ਕੇ ਬਾਨਵੇਂ ਐਮਐਲਏ ਬਣਾ ਕੇ ਸਾਡੀ ਬਹੁਮਤ ਸਰਕਾਰ ਬਣਾਈ ਆ, ਅਸੀਂ ਸਾਰਾ ਕੁਝ ਕਰ ਸਕਦੇ ਹਾਂ। ਕਹਿੰਦੇ ਭਾਈ ਪੰਜਾਬੀਆਂ ਨੇ ਵੋਟਾਂ ਤੁਹਾਨੂੰ ਧੀਆਂ ਭੈਣਾਂ ਨੂੰ ਛੇੜਨ ਲਈ, ਤੁਹਾਨੂੰ ਧੀਆਂ ਭੈਣਾਂ ਨੂੰ ਗਾਲਾਂ ਕੱਢਣ ਲਈ, ਮਹਿਲਾ ਅਫਸਰਾਂ ਨਾਲ ਬਦਸਲੂਕੀਆਂ ਕਰਨ ਲਈ, ਇਹ ਤਾਂ ਮਹਿਲਾਵਾਂ ਦਾ ਮੁੱਦਾ ਹੈ। ਬਲਕਾਰ ਸਿੱਧੂ ਐਮਐਲਏ, ਕਿ ਮੁੱਖ ਮੰਤਰੀ ਵੀ ਭੰਡ ਹੈ, ਗਾਹਾਂ ਐਮਐਲਏ ਵੀ ਇਹੋ ਜਿਹੇ ਨੇ। ਕੀ ਕਹਿਣਾ ਕਿ ਬਾਨਵੇਂ ਚੋਂ ਕੋਈ ਦੋ ਚਾਰ ਸ਼ਾਇਦ ਪੰਜ ਕੋਈ ਇਹੋ ਜਿਹੀਆਂ ਰੂਹਾਂ ਹੋਣਗੇ ਜਿਹੜੇ ਸਤਿਕਾਰਯੋਗ ਹੋਣਗੇ ਸ਼ਾਇਦ, ਨਹੀਂ ਤਾਂ ਮਹਿਕਮਾ ਸਾਰਾ ਇਹੋ ਜਿਹਾ ਹੀ ਹੈ। ਬਲਕਾਰ ਸਿੱਧੂ ਗਾਲਾਂ ਕੱਢਦਾ, ਕਹਿੰਦਾ ਵਰਕਰਾਂ ਵਰਕਰ ਘਰ ਵਾਲੀਆਂ ਨੂੰ ਸਾਡੇ ਕੋਲ ਛੱਡ ਜਾਂਦੇ ਨੇ, ਸਾਡੇ ਕੋਲ ਛੱਡ ਜਾਇਆ ਕਰਨ। ਇਹ ਵਰਡਿੰਗ ਹੈ ਜਿਹੜੀ ਆਡੀਓ ਵਾਇਰਲ ਹੋਈ ਆ, ਤੇ ਪੱਤਰਕਾਰ ਨੇ ਜੇ ਉਹ ਵੀਡੀਓ ਆਡੀਓ ਇਹਦੀ ਪਾਈ ਆਪਣੇ ਚੈਨਲ ਤੇ ਪਰਚਾ ਕਰ ਦਿੱਤਾ। ਆ ਮੈਸਰਖਾਨੇ ਵਾਲਾ ਫੋਨ ਖਰਾਬ ਹੋ ਗਿਆ ਜਦੋਂ ਸਰਕਾਰ ਬਣੀ ਹੋ ਬਣੀ, ਡੀਸੀ ਕੋਲ ਚਲਾਇਆ, ਕਹਿੰਦਾ ਮੇਰਾ ਫੋਨ ਖਰਾਬ ਹੋ, ਕਹਿੰਦੇ ਜੀ ਫਲਾਈਟ ਮੋਡ ਲੱਗਿਆ ਹੋਇਆ, ਵੀ ਡੀਸੀ ਫੋਨ ਠੀਕ ਕਰੂਗਾ ਤੇਰਾ। ਹੁਣ ਕਹਿੰਦੇ ਪਤਾ ਨਹੀਂ ਕੀ ਖਾਧੀ ਪੀਤੀ ਜੇ ਹੁਣ ਕਿਸੇ ਦੇ ਘਰੇ ਜਾ ਵੜਿਆ। ਹਲਾ ਲਾਲਾ ਹੋਈ ਪਈ ਆ ਸਾਰੇ ਹਲਕੇ 'ਚ, ਹੂਲਾ ਲਾਲਾ ਹੂਲਾ ਲਾ ਹੋਈ ਪਈ ਆ। ਇਹ ਹਾਲਾਤ ਨੇ। ਮਤਲਬ ਐਦਾਂ ਦੀਆਂ ਕਿੰਨੀਆਂ ਘਟਨਾਵਾਂ ਨੇ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਨੇ। ਇਹ ਕਿਹੋ ਜਿਹੇ ਮਹਾਂਪੁਰਸ਼, ਸੋ ਕਿਹੜਾ ਗੁੱਸਾ ਪੰਜਾਬੀਆਂ ਨੇ ਆਪਣੇ ਆਪ ਨਾਲ ਕੱਢਿਆ, ਪੰਜਾਬ ਨੂੰ ਉਹ ਖੂਹ 'ਚ ਸਿੱਟਿਆ ਜਿਹਤੋਂ ਨਿਕਲਣ ਲਈ ਬਹੁਤ ਸਮਾਂ ਲੱਗ ਜਾਣਾ। ਮਹਿਲਾਵਾਂ ਦੇ ਨਾਲ ਬਦਸਲੂਕੀਆਂ, ਗਾਲਾਂ, ਭੱਦੀ ਸ਼ਬਦਾਵਲੀ, ਨਸ਼ਾ ਪਿੰਡ-ਪਿੰਡ ਵਿਕ ਰਿਹਾ, ਕਰਪਸ਼ਨ ਪਿੰਡ-ਪਿੰਡ ਹੋ ਰਹੀ ਆ, ਕੋਈ ਡਿਵੈਲਪਮੈਂਟ ਨਹੀਂ, ਪੰਜਾਬ ਦਾ ਸੱਤਿਆਨਾਸ਼ ਹੈ।
ਤੇ ਮੁੱਖ ਮੰਤਰੀ ਸਾਹਿਬ ਨਜ਼ਾਰੇ ਲੁੱਟਣ 'ਚ ਵਿਅਸਤ ਨੇ। ਸੋ ਪੰਜਾਬੀਆਂ ਨੂੰ ਬੇਨਤੀ ਆ ਕਿ ਮਾੜਾ ਮੋਟਾ ਇਹਨਾਂ ਨੂੰ ਬੋਲੋ, ਮਾੜਾ ਮੋਟਾ ਘੇਰੋ, ਪੁੱਛੋ। ਤੇ ਆ ਖਾਸ ਕਰਕੇ ਜਿਹੜੇ ਆ ਦੋ ਕੁ ਹੁਣ ਬਠਿੰਡੇ ਜ਼ਿਲ੍ਹੇ ਦੇ ਵਿੱਚ ਗੁੱਲ ਖਿਡਾ ਰਹੇ ਨੇ, ਜਿਹੜੇ ਬਲਕਾਰ ਸਿੱਧੂ ਤੇ ਮੈਸਰਖਾਨੇ ਵਾਲਾ, ਜੇ ਮਾੜਾ ਮੋਟਾ ਕੰਨ ਹੈਗਾ ਤਾਂ ਇਹਨਾਂ ਨੂੰ ਪਿੰਡਾਂ ਪੁੰਡਾਂ ਚ ਆਉਂਦੇ ਨੇ, ਘੇਰੋ, ਨਹੀਂ ਫਿਰ ਇਹ ਡਿਊਟੀ ਸਾਨੂੰ ਉੱਥੇ ਆ ਕੇ ਕਰਨੀ ਪੈਣੀ ਹੈ। ਹਾਲਾਤ ਬੜੇ ਭੈੜੇ ਨੇ। ਮੇਰੀ ਪੰਜਾਬ ਦੀਆਂ ਭੈਣਾਂ ਨੂੰ ਵੀ ਬੇਨਤੀ ਆ, ਬੀਬੀਆਂ ਨੂੰ ਬੇਨਤੀ ਆ ਕਿ ਗਿਆਰਾਂ ਸੌ ਦਾ ਲਾਰਾ ਲਾ ਕੇ ਗਿਆਰਾਂ ਸੌ ਤੱਕ ਕੀ ਦੇਣਾ ਸੀ, ਅੱਜ ਧੀਆਂ ਭੈਣਾਂ ਦੀਆਂ ਸਾਡੀਆਂ ਇੱਜ਼ਤਾਂ ਦੇ ਨਾਲ ਖੇਡ ਰਹੇ ਨੇ, ਮਜ਼ਾਕ ਬਣਾਇਆ ਹੋਇਆ, ਕਿਉਂਕਿ ਇਹ ਉਹ ਹਨੇਰੀ 'ਚ ਜਿੱਤ ਗਏ ਜਿਨ੍ਹਾਂ ਨੂੰ ਕੋਈ ਪਤਾ ਨਹੀਂ ਕਿ ਵੋਟ ਕਿਵੇਂ ਪੈਂਦੀ ਆ, ਵਰਕਰ ਦੀ ਕਦਰ ਕਿਵੇਂ ਕਰਨੀ ਆ, ਬੰਦਿਆਂ ਦੇ ਨਾਲ ਕਿਵੇਂ ਖੜੀਦਾ ਤੇ ਸਤਿਕਾਰ ਕਿਵੇਂ ਕਰੀਦਾ। ਸਤਿਕਾਰ ਤਾਂ ਕੋਈ ਕਰਦਾ ਹੁੰਦਾ, ਕਦਰ ਤਾਂ ਕੋਈ ਕਰਦਾ ਹੁੰਦਾ ਜਦੋਂ ਕੋਈ ਮਿਹਨਤ ਕਸਾਈ ਕਰਕੇ ਕੋਈ ਐਮ ਐਲ ਏ, ਕੋਈ ਵਿਧਾਇਕ ਕੋਈ ਬਣਦਾ। ਜਦੋਂ ਗੱਲਾਂ ਹੀ ਪੰਜ ਸੱਤ ਸਾਲ ਚੁਟਕਲੇ, ਦੂਜਿਆਂ ਨੂੰ ਗਾਲਾਂ ਕੱਢ ਕੇ, ਮੰਦਾ ਚੰਗਾ ਬੋਲ ਕੇ ਸਰਕਾਰ ਬਣਾ ਕੇ ਬੈਠ ਗਏ, ਹੁਣ ਉਹਨਾਂ ਨੂੰ ਕੀ ਲੱਗਦਾ ਕਿ ਇਹ ਸਾਡਾ ਹੱਕ ਹੈ ਕਿ ਅਸੀਂ ਸ਼ਰਾਬਾਂ ਵੀ ਪੀਵਾਂਗੇ, ਪਿੰਡ ਪਿੰਡ ਨਸ਼ਾ ਵੀ ਵਿਕਾਵਾਂਗੇ, ਮਾਈਨਿੰਗ ਵੀ ਕਰਾਂਗੇ, ਧੀਆਂ ਭੈਣਾਂ ਨੂੰ ਗਲਤ ਵੀ ਬੋਲਾਂਗੇ, ਛੇੜਖਾਨੀਆਂ ਵੀ ਕਰਾਂਗੇ ਤੇ ਜਲੂਸ ਕੱਢਾਂਗੇ ਰੱਜ ਕੇ ਪੰਜਾਬ ਦਾ ਪੂਰੇ ਵਰਲਡ ਦੇ ਵਿੱਚ।